ਅੱਜ ਗੁਰਦਾਸਪੁਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿੰਨਾ ਰੂਹਾਨੀਅਤ ਦੇ ਨਾਲ ਰੰਗਿਆ ਜਿਹੜਾ ਮਾਹੌਲ ਆ ਬਣਿਆ। ਔਰ ਅੱਜ ਉਸ ਮਹਾਵੀਰ ਜਿਨ੍ਹਾਂ ਦੀ ਜ਼ਿੰਦਗੀ ਇੱਕ ਆਸਥਾ, ਤਿਆਗ ਔਰ ਤਪੱਸਿਆ ਦੀ ਜ਼ਿੰਦਗੀ ਰਹੀ ਆ, ਅੱਜ ਉਸ ਮਹਾਵੀਰ ਜੀ ਦੇ, ਹਨੂੰਮਾਨ ਮਹਾਰਾਜ ਜੀ ਦੇ ਉਪਲਕਸ਼ ਦੇ ਵਿੱਚ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਔਰ ਜਿਹਦੇ ਵਿੱਚ ਅੱਜ ਗੁਰਦਾਸਪੁਰ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸੰਗਤ ਜਿਹੜੀ ਆ ਉਹ ਇਹਦੇ ਵਿੱਚ ਸ਼ਮੂਲੀਅਤ ਕਰ ਰਹੀ ਆ। ਮੈਂ ਸਮਝਦਾ ਵੀ ਸਾਨੂੰ ਅੱਜ ਉਸ ਮਹਾਵੀਰ ਦੇ ਪ੍ਰਤੀ ਆਪਣੀ ਆਸਥਾ, ਸ਼ਰਧਾ ਪ੍ਰਗਟ ਕਰਦੇ ਹੋਏ ਉਹਨਾਂ ਦੇ ਦੱਸੇ ਹੋਏ ਮਾਰਗ ਦੇ ਉੱਪਰ ਚੱਲਣਾ ਚਾਹੀਦਾ। ਜਿਹੜੀਆਂ ਕਦਰਾਂ ਕੀਮਤਾਂ ਉਹਨਾਂ ਨੇ ਸਮਾਜ ਨੂੰ ਦਿੱਤੀਆਂ ਨੇ, ਉਸ ਨੂੰ ਅਪਣਾਈਏ, ਤਾਂ ਹੀ ਮੈਂ ਸਮਝਦਾ ਵੀ ਇਹ ਦਿਨ ਮਨਾਉਣੇ ਜਿਹੜੇ ਨੇ ਉਹ ਸਾਰਥਕ ਹੋਣਗੇ। ਹਨੂੰਮਾਨ ਮਹਾਰਾਜ ਜੀ ਜਿੰਨੇ ਸ਼ਕਤੀਸ਼ਾਲੀ ਸਨ, ਓਨਾ ਹੀ ਉਹਨਾਂ ਦਾ ਅਥਾਹ ਵਿਸ਼ਵਾਸ, ਉਹਨਾਂ ਦੀ ਭਗਵਾਨ ਰਾਮ ਦੇ ਪ੍ਰਤੀ ਆਰਾਧਨਾ ਔਰ ਉਹਨਾਂ ਦੇ ਭਗਵਾਨ ਰਾਮ ਦੇ ਪ੍ਰਤੀ ਉਹਨਾਂ ਦੀ ਵਫਾਦਾਰੀ ਮੈਂ ਸਮਝਦਾ ਬਹੁਤ ਉਲੇਖਨੀਯ ਆ। ਸੋ ਪਰਮੇਸ਼ਵਰ ਕਿਰਪਾ ਕਰੇ, ਇਸੇ ਤਰੀਕੇ ਦੇ ਨਾਲ ਰੂਹਾਨੀਅਤ ਵਰਗਾ ਮਾਹੌਲ ਸਾਡੇ ਇਲਾਕੇ 'ਚ ਬਣਦਾ ਰਹੇ। ਮਹਾਵੀਰ ਦਾ ਆਸ਼ੀਰਵਾਦ, ਉਹਨਾਂ ਦੀ ਮਿਹਰ।
ਸੋ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ, ਹਨੂੰਮਾਨ ਜਯੰਤੀ ਜੀ ਤੇ, ਅੱਜ ਮੈਂ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਆਪਣੇ ਸ਼ਹਿਰ ਵਾਸੀ ਔਰ ਦੇਸ਼ ਵਿਦੇਸ਼ 'ਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਸੋ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਹੀ ਗੁਰਦਾਸਪੁਰ ਵੱਲੋਂ ਜਿਹੜੀ ਅੱਜ ਇਹ ਸ਼ੋਭਾ ਯਾਤਰਾ ਜਿਹੜੀ ਅੱਜ ਸ਼ਹਿਰ ਦੇ ਵਿੱਚ ਲੈ ਕੇ ਜਾਈ ਜਾ ਰਹੀ ਹੈ, ਸੋ ਬਹੁਤ ਵਧੀਆ ਲੱਗ ਰਿਹਾ ਔਰ ਪ੍ਰਮਾਤਮਾ ਦਾ, ਹਨੂੰਮਾਨ ਜੀ ਦਾ ਜਿਹੜਾ ਅਸੀਂ ਗੁਣਗਾਨ ਕਰਦੇ ਜਾ ਰਹੇ ਹਾਂ ਸਾਰੇ। ਸੋ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਸਾਰੀ ਸਮੁੱਚੀ ਕਮੇਟੀ ਦਾ, ਹਨੂੰਮਾਨ ਮੰਦਿਰ ਵਾਲੇ ਕਮੇਟੀ, ਪੰਡਿਤ ਜੀ ਦਾ, ਕਿ ਅੱਜ ਇਹਨਾਂ ਦੇ ਕਰਕੇ ਸਾਰੀ ਅੱਜ ਸੰਗਤ ਜਿਹੜੀ ਹੈ ਇਕਮੁੱਠ ਹੋ ਕੇ ਸਾਰੇ ਅੱਜ ਪ੍ਰਮਾਤਮਾ ਦਾ ਨਾਮ ਗੁਣਗਾਨ ਕਰ ਰਹੇ ਆ। ਸੋ ਆਸ ਕਰਦੇ ਆ ਕਿ ਸਾਰੀ ਹੀ ਸੰਗਤ ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਜਿਹੜਾ ਇਸ ਦਿਨ ਮਨਾਉਣ ਔਰ ਖੁਸ਼ੀਆਂ ਭਰਿਆ ਹਰ ਸਾਲ ਇਸੇ ਤਰ੍ਹਾਂ ਦਿਨ ਆਵੇ। ਸੋ ਬਹੁਤ ਬਹੁਤ ਸਾਰਿਆਂ ਦਾ, ਇੱਥੇ ਆਈ ਸੰਗਤ ਦਾ ਵੀ ਧੰਨਵਾਦ ਔਰ ਇੱਕ ਵਾਰ ਫਿਰ ਤੋਂ ਮੈਂ ਆਪਣੇ ਵੱਲੋਂ ਬਹੁਤ ਸਾਰੀ ਵਧਾਈ ਦੇਣਾ ਚਾਹੁੰਦਾ।